ਨਾ, ਹਵਾ ਚੱਲ ਰਹੀ ਹੈ, ਹਵਾ ਚੱਲ ਰਹੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅਭੀ ਧਣੀ ਆ ਗਿਆ, ਧਾਰਾਂ ਧੂਰਾਂ ਕੱਢਤੀਆਂ, ਡੰਗਰ ਕੱਢ ਰਿਹਾ ਬਾਹਰ। ਇਹ ਉਹ ਰਹਿ ਗਈ ਦੀ, ਇਹ ਵੀ ਸੈੱਟ ਆ ਬਈ, ਇਹ ਵੀ ਤਾਂ ਨਹੀਂ ਭੱਜਦੀ। ਇਹ ਵੀ ਮੂੰਹ ਮੁੜ ਜਾਣਾ ਉਹਦੇ ਕੋਲ, ਮੂਰੀ ਗੱਲ ਇੱਧਰ ਉੱਧਰ ਨੂੰ, ਪਹਿਲਾਂ ਗਲ ਤੇ ਮਾਰੇ ਦੀ ਪੂਰਾ ਜ਼ੋਰ, ਰੁਕਦੀ ਨਹੀਂ ਦੀ ਬਈ। ਬਹੁਤ ਤੰਗ ਕਰਦੀ, ਹੱਥ ਨਾਲ ਛੁੱਟ ਕੇ ਤਰਮ ਮਾਰੀ ਦੀ, ਇੰਨੇ ਵਾ ਜ਼ੋਰ ਭੱਜ ਜਿਹਦੀ, ਫੇਰ ਨਾ ਡਾਹ ਵੇਦੀ ਉਹ। ਸ਼ੋ ਸ਼ੋ, ਮੇਰੇ ਤੇ ਡਰ ਰਹੀ ਆ ਨਾ ਫਿਰ। Show show. ਅੱਛਾ। ਲੈ ਇੱਕ ਆ ਗਿਆ। ਹਾਂਜੀ, ਗੁੱਡ ਮਾਰਨਿੰਗ ਭੂਰੂ। ਓ ਭੂਰੂ, ਲੈ, ਲੈ। ਇਸਕਾ ਮਾਰ ਰਿਹਾ ਹੁੰਦੀਆਂ ਹੀ ਆ। ਨਾ, ਓਏ ਭੂਰੂ, ਥੱਲੇ ਕੇ ਭੱਜੀ ਆ ਵਿਚਾਰੀ ਉਹ। ਇਹ ਉਹ ਵਧੀਆ ਹੋ ਗਿਆ, ਉਰੇ ਤਾਂ ਸੁੱਕ ਗਿਆ, ਉੱਧਰ ਪਾਣੀ ਖੜਿਆ। ਜਿੱਥੇ ਆਪਾਂ ਮੈਸਾਂ ਬੰਨ੍ਹਾਂ ਬਈ, ਇੱਧਰ ਤਾਂ ਚੱਲ ਪਾਣੀ ਪੂਣੀ ਉੱਚੀ ਹੈ ਤੜੀ ਜੀ, ਸੁੱਕ ਗਿਆ। ਉੱਧਰ ਦੇਖੋ ਪਲਾਟ ਮਾ। ਕੱਲ੍ਹ ਤੇ ਘਟਿਆ ਕੁਛ ਪਲਾਟ ਮਾ ਪਾਣੀ, ਕੱਲ੍ਹ ਤਾਂ ਡੱਕਿਆ ਖੜਾ, ਜੀਰੀ ਲਾ ਦੇ ਚਾਹੇ ਸਮਾਂ। ਮਿੱਤਰੋ, ਕਣਕ ਮਾ ਗਿਆ ਤਾ ਪਾਣੀ, ਪਲਾਟ ਭਰ ਗਿਆ ਤਾ ਬਾਈ, ਮੋਟਰ ਲਾ ਕੇ ਕੱਢ ਰਹੇ ਆ। 2 ਕੁ ਘੰਟੇ ਦੀ ਮਾਰ ਆ। ਖੜਾ ਲੱਖੀ। ਡਰ ਗਿਆ ਬਾਈ, ਇਹ ਜੇ ਸੂੰਡਕਾ ਬੰਨ੍ਹ ਲਈਏ। ਆਏ ਮਿੱਤਰੋ, ਲੱਗ ਗਏ ਸੂੰਡਕਾ ਚੜਾਉਣ। ਇੱਧਰ ਦਰਸ਼ਕ ਬੈਠੇ ਆ ਦੇਖਣੇ ਵਾਲੇ। ਐ ਲੱਖੀ ਗੱਗੀ।
ਮੋੜ ਲਾ ਇਹਨੂੰ।
ਇਹ ਮੋਟਰ ਆ।
ਆਊਗਾ ਪਾਣੀ ਆ, ਹਲੇ ਚੜ੍ਹਨ ਨੂੰ ਟਾਈਮ ਲੱਗੂ।
ਹਾਂ। ਹਾਂ। ਐ ਲੀਕ ਜਿਹਾ ਵੀ ਹੋਇਆ ਵਾ ਹੋਏ। ਚੱਲ ਕੋਈ ਨੀ, ਮਾੜਾ ਮਾੜਾ ਜਿਹਾ ਹੀ ਆ।
ਉਹ ਆ ਸੂਟ ਕਾ ਬੜਾ।
ਉਚਾਈ ਚ ਆ।
ਸੂੰਡਕਾ ਵੀ ਉਚਾਈ ਚ ਆ।
ਪਾਣੀ ਦਾ ਵਧੀਆ ਕੱਢੂ। ਐ ਘੁਮਾ ਲੈ ਜਾ। ਅੱਲਾ ਕੁੜੀ ਚੋਦ ਦਾ।
ਮੋਟਰਸਾਈਕਲ ਲਾ ਦੇ ਨਾ। ਐ ਨਹੀਂ ਰੁਕਦੇ।
ਲੈ ਮਿੱਤਰੋ, ਟਰੈਕਟਰ ਕਰ ਲਿਆ ਸਟਾਰਟ, ਉੱਥੇ ਲਾਵਾਂਗੇ, ਲੋਕ ਰੁਕ ਨਹੀਂ ਰਹੇ ਗਲੀ ਮਾ, ਸੂੰਡਕਾ ਦੇਂਗੇ ਪਾੜ, ਤਾਂ ਕਰਕੇ ਉੱਧਰ ਲਾ ਰਹੇ ਆ ਬਾਈ।
ਟਰੈਕਟਰ ਲਾਇਆ ਵੀ ਲੋਕ ਸੂਟ ਗਾਣਾ ਪਾੜਦਾ।
ਸਬਜ਼ੀ ਲਾਣਾ ਪਾਣੀ।
ਹਾਂ, ਰਸਤਾ ਬੰਦ ਕਰਿਆ।
ਭਰਨੀ ਹੈ ਸਬਜ਼ੀ ਸੁਬਜੀ ਕੋਈ ਸਬਜ਼ੀ ਸੁਬਜੀ ਨੂੰ ਪਾਣੀ ਲਾਣਾ।
ਲੈ ਵੀ ਮਿੱਤਰੋ, ਚੱਲੀਏ ਖੇਤ ਮਾ, ਚੱਕ ਲਿਆ ਦੁੱਧ, ਕੱਢੀਏ ਮੋਟਰਸਾਈਕਲ ਬਾਹਰ, ਬੈਂਗਣ ਤੋੜਨੇ ਅੱਜ। ਵੀ ਮਿੱਤਰੋ, ਅੱਜ ਬੈਂਗਣ ਲੱਗੇ ਤੇ ਤੋੜਨ ਬੈਂਗਣ, ਚੱਲ ਵਧੀਆ ਉਤਰ ਰਿਹਾ ਬਈ, ਭਰ ਗਏ ਦੋ ਤਿੰਨ ਕਰੇਟ ਇੰਨੀ ਕੁ ਜਗ੍ਹਾ ਤੇ।
ਵਾਂਗੂ ਕਹਿੰਦੇ ਲੱਗੇ ਕਰਨ
ਇਹ ਪਤਾ ਨਹੀਂ ਕਿ ਕੁਦਰਤ ਦਾ ਖੇਲ ਹੋਇਆ ਬਈ,
ਚਾਈਨਾ ਵਾਲਿਆਂ ਵਾਂਗੂ
ਚੀਨ ਵਾਲਿਆਂ ਵਾਂਗੂ ਚੌਰਸ ਬੈਂਗਣ ਕਰਤੇ ਨਾ, ਚੌਰਸ ਕਰਿਆ ਗੋਲ ਐਨ, ਮਤਲਬ ਗੋਲ ਤਾਂ ਹੋ ਬਈ ਯਾਰ, ਕੇਕ ਆ ਇਸ ਨੂੰ ਚਪਟਾ
ਗਲਾਸ ਸ਼ੇਪ ਬਣਾ ਲਿਆ।
ਗਲਾਸ ਸ਼ੇਪ ਬਣਾਤੀ। ਆਹ ਦੇਖੋ, ਆਹ ਕਿਆ ਕੰਮ ਓਏ, ਉਹਦਾ ਫਿਲਟਰ ਆ, ਟਰੈਕਟਰ ਦਾ ਫਿਲਟਰ ਆ ਐ ਇਹਨਾਂ ਨੂੰ।
ਹੋਰ ਲਿਆ ਦੋ ਚਾਰ ਗਲਾਸ।
ਓਏ ਫਿਲਟਰ ਖਿੱਚ ਕੇ ਵੇਚਿਆ ਬਹੁਤ ਹੈ।
ਸ਼ੇਪ ਕੇ ਬੈਂਗਣ ਬਣਾ ਕੇ ਵੇਚ ਕਹਿ ਐਸੇ ਬੈਂਗਣ ਮੀਨਾ ਐਸੇ
ਓਏ 700-800 ਦਾ, 700-800 ਦਾ ਵਿਕ ਜਾਏਗਾ ਟਰੈਕਟਰ ਕਾ। ਲਿਆ ਡੱਬਾ ਜਾ ਉਹਦੇ ਵਾਲਾ ਫਿਲਟਰ ਵਾਲਾ, ਉਸ ਪਾ ਗਿਆ ਇਸ ਨੂੰ ਯਾਰ ਭਾਈ।
ਐਸੇ ਇਸ ਸ਼ੇਪ ਮਾ ਬੈਂਗਣ ਮਿਲਾ ਜਾਂ ਸਲਾਦ ਮਾ ਕੱਟ ਦੇ ਗੋਲ।
ਓਏ ਇਹ ਤਾਂ ਮੈਂ ਕਿਹਾ ਇਹ ਇਕੱਲਾ ਹੀ 100 ਰੁਪਏ ਦਾ ਵਿਕਣਾ ਚਾਹੀਦਾ ਆਪਣਾ ਵਿਸ਼ੇਪ ਹੈ ਜੀ। ਇਹ ਘੈਂਟ ਚੀਜ਼ ਹੋ ਗਈ। ਆਹ ਦੇਖੀ ਜੇ ਮਤਲਬ ਜਿਉਂ ਜਿਉਂ ਇਹ ਬੜਾ ਹੋ ਰਿਹਾ ਤਾਂ ਉਰੇ ਤੇ ਵਧਣ ਲੱਗ ਗਿਆ।
ਉੱਪਰ ਦੇ ਉੱਪਰ ਗਲਾਸ ਦੇ ਉੱਪਰ ਆ ਗਿਆ ਗਲਾਸ।
ਕਿਉਂ ਟਾਈਮ ਹੋ ਗਿਆ ਤਾਂ ਪਹਿਲਾਂ ਤਾਂ ਚੱਲ ਵਿੱਚ ਫਿੱਟ ਰਿਹਾ। ਲੈ ਵੀ ਮੱਕੀ ਮੁੱਕੀ ਦਾ ਪਾਣੀ ਤਾਂ ਐਨ ਖਤਮ ਹੋ ਗਿਆ। ਓਕੇ ਦੀ ਰਿਪੋਰਟ। ਤੋੜੇ ਆ ਬੈਂਗਣਾ, ਇਹ ਨਾ ਵੀ ਪਹਿਲਾਂ ਤੋੜਨੇ ਤੇ ਮੀਂਹ ਤੇ ਥੋੜੇ ਜਿਹੇ ਲੇਟ ਹੋ ਗਏ ਹਮਾਂ। ਹੁਣ ਮੀਂਹ ਪੈ ਗਿਆ ਨਾ ਲਾਵੇ, ਮਤਲਬ ਵਾਹਿਆ ਪਤਾ ਖੇਤ ਚਰੀ ਬੀਜਣ ਵਾਸਤੇ ਤਿਆਰ ਕਰਿਆ ਵਾ ਤਾਂ ਰੌਣੀ ਹਜੇ ਕਰੀ ਦੀ। ਉਹ ਮੀਂਹ ਪੈਣੇ ਕਰਕੇ ਉਹ ਉਸ ਮਾ ਲਿਟ ਗਿਆ, ਵਜਨ ਪਿਆ ਉਹਦਾ ਪੇਡੇ ਮਾ, ਉਹ ਗਾਰੇ ਮਾ ਲਿਬੜ ਲੁੱਬੜ ਹੋ ਗਏ ਵੀ ਧੋ ਧੋ ਕੇ ਫਿਰ ਭਰਨੇ ਪਵੇਂਗੇ ਨੇ। ਹਜੇ ਤਾਂ ਬਹੁਤ ਪਿਆ ਬਈ, ਪਹਿਲਾਂ ਇਹਨਾਂ ਨੂੰ ਕੱਢੀਏ, ਇਹਨਾਂ ਦੇ ਚ ਬੱਚਾ ਭਰ ਗਿਆ। ਇਹਨਾਂ ਦਾ ਨਿਬੇੜ ਕੇ ਚਾਹ ਪੀਂਦੇ ਆ ਬਈ, ਚਾਹ ਪੀ ਕੇ ਹੋਈਏ ਕਾਇਮ ਜੇ, ਫੇਰ ਕੱਢेंगे। ਉਰਾ ਵਿਛਾਵਾਂਗੇ ਮੱਛਰਦਾਨੀ ਬਸ ਉੱਥੇ ਧੋ ਧੋ ਕੇ ਇੱਧਰ। ਚੱਲ ਐ ਮਿੱਤਰੋ, ਲਾਗੇ ਧੋਣ ਪਹਿਲਾਂ ਇਸ ਮਾਂ।
ਦੇਖੋ ਜੀ, ਦੇਖੋ ਜੀ, ਲੈ ਵੀ ਕਿਆ
ਇਹ ਉਹ ਦੇਖੋ ਬਈ, ਉੱਧਰ ਢੇਰੀ ਲਾ ਰਹੇ ਆ, ਉਰੇ ਤੇ ਧੋ ਧੋ ਚ ਬੱਚੇ ਮਾਂ ਇਸ ਮਾਂ ਰੱਖ ਰਹੇ ਆ, ਇਸ ਮਾਂ ਦੇ ਉੱਧਰ ਗੇਰ ਰਹੇ ਆ। ਹੋਰ ਪਏ ਆ ਬਈ ਉੱਧਰ ਬਹੁਤ ਆ, ਬਥੇਰੇ ਪਏ ਲੈ ਕੇ ਆਣੇ ਆ ਬਸ।
ਡਿਸਪੋਜ਼ਲ ਗਿਲਾਸ ਥਾ ਨਾ ਉਸ ਨਿਸ਼ਚਾ।
ਦੇਖ ਐ ਸ਼ੇਪ ਲਾਈਵ ਤਾਂ ਕੇ ਸੈੱਟ ਹੋਊਗਾ।
ਬੈਂਗਣ ਗੱਲ ਸਨਮਾਨ ਕਰਿਆ ਬੰਦਾ। ਉਹ
ਓਏ ਮਾਰ
ਮਾਨ ਸਨਮਾਨ ਰੱਖ ਆਪਣਾ ਬੈਂਗਣ।
ਬੈਸਟ ਜਾਂ ਉਸਨੇ ਜਾਪੀ ਨੂੰ ਬੈਂਗਣ ਗੱਲ ਸਨਮਾਨ ਕਰਿਆ।
ਜਾਪੀ ਹੱਡੀਆਂ ਤੜਾ ਲੀਆਂ ਬਾਜੀ।
ਰੇਡਰ।
ਲੈ ਮਿੱਤਰੋ, ਬੈਂਗਣਾਂ ਲਬੇੜੇ ਤੇ ਤੋੜ ਤੇ ਹੁਣ ਵੱਢਣਾ ਕੱਖ, ਕੱਖਾਂ ਦਾ ਵੀ ਹੋ ਗਿਆ ਟਾਈਮ ਆ ਬਈ। ਧਣੀ ਜਰਾ ਲੈ ਕੇ ਘਰਾਂ। ਨਹੀਂ ਪਵਾ ਲਈ ਦੋ ਕੁ ਜਣਿਆਂ ਦੀ ਰੋਟੀ, ਠੀਕ ਆ? ਦੋ ਤਿੰਨ ਜਣਿਆਂ ਕੀ। ਭੁੱਖ ਲੱਗ ਰਹੀ ਹੈ ਬਾਈ। ਉੱਧਰ ਧਣੀ ਜਾਗਾ ਟੁੱਕਾ ਟੁੱਕਾ ਕਰਕੇ ਫਿਰ ਲੈ ਕੇ ਆਵੇਗਾ ਰੋਟੀ।
जो लाइट भी होती तो।
ਲੈ ਮਿੱਤਰੋ, ਇੰਨੇ ਕੁ ਰਹਿ ਗਏ, ਬਾਕੀ ਕੱਢ ਲਏ ਧੋ ਕੇ ਬਾਹਰ। ਲਫਾਫੇ ਤੋਂ ਖਾਸੇ ਭਰ ਜੇਂਗੇ। ਅੱਗੇ ਧੋ ਰਹੇ ਆ, ਗੇਰ ਰਹੇ ਆ ਵਿੱਚ, ਫਿਰ ਕੱਢेंगे ਬਾਹਰ। ਲੈ ਵੀ ਮਿੱਤਰੋ, ਹੁਣੇ ਪਹੁੰਚਿਆ ਘਰਾਂ। ਖੇਤਾਂ ਵਾਲੇ ਬੈਂਗਣਾਂ ਦਾ ਨਿਬੜ ਗਿਆ। ਦੋ ਦੋ ਕੁ ਲਿਫਾਫੇ ਭਰੇ ਤੇ ਅਜੇ ਭਰੇ ਨਹੀਂ ਤੇ ਧੋ ਕੇ ਰੱਖੇ ਹੋਏ ਆ। ਆਹ ਉਤਾਰੀਏ ਸਮਾਨ ਜਾ। ਇੱਧਰ ਬੈਂਗਣ ਲਿਆ ਤਾਂ ਘਰਾਂ ਜੋਗੇ ਪਾ ਕੇ। ਲੈ ਵੀ ਫੜੋ ਸਮਾਨ ਬੈਂਗਣਾਂ ਵਿੱਚ। ਤਾਜ ਸੋ ਗਿਆ। ਲੈ ਵੀ ਚੋਬਰ ਸੋ ਰਿਹਾ, ਨੀਂਦ ਆ ਰਹੀ ਹੈ। ਬਸ ਟੀਵੀ ਚੱਲ ਰਿਹਾ ਬਾਈ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ।